ਪੰਮੀ ਭਾਵੇਂ ਮਾਤੜ ਪਰਿਵਾਰ ਚੋਂ ਸੀ, ਪਰ ਵੱਡੇ ਘਰ ਵਿਆਹੀ ਗਈ। ਵਿਆਹੀ ਤਾਂ ਗਈ, ਪਰ ਉਹਦੇ ਲਈ ਉਸ ਵੱਡੇ ਘਰ ਦੇ ਮਾਹੌਲ 'ਚ ਖੁਦ ਨੂੰ ਢਾਲਣਾ ਬਹੁਤ ਔਖਾ ਹੋ ਰਿਹਾ ਸੀ। ਸੱਤ ਵਜੇ ਉੱਠਣ ਵਾਲੀ ਨੂੰ ਤੜਕੇ ਭਾਂਡਿਆਂ ਦੀ ਆਵਾਜ਼ ਸੁਣਨੀ ਤਾਂ ਉਹਨੇ ਸੱਸ ਨੂੰ ਮਨ 'ਚ ਹੀ ਕਹਿਣਾ, ਟਿਕ ਲਾ ਮਾਤਾ, ਨਾਲੇ ਕਿਸੇ ਨੂੰ ਟਿਕਣ ਦੇ। ਹਾਰ ਕੇ ਉੱਠਣਾ ਪੈਣਾ। ਬੰਦਿਆਂ ਨੇ ਖੱਤਿਆਂ 'ਚ ਕੰਮੀਂ ਧੰਦੀ ਗਏ ਹੋਣਾ ਤਾਂ ਡੰਗਰ ਵੱਛੇ ਦਾ ਕੰਮ ਵੀ ਕਰਨਾ ਪੈਣਾ। ਪਰ ਜਦੋਂ ਵੱਡੇ ਘਰ ਦਾ ਸਾਕ ਆਇਆ ਸੀ, ਉਹਨੇ ਸੋਚਿਆ ਸੀ ਸੋਹਣੇ ਕੱਪੜੇ ਪਾਇਆ ਕਰੂੰ, ਗਹਿਣਿਆਂ ਨਾਲ ਲੱਦੀ ਰਿਹਾ ਕਰੂੰ, ਦੋਵੇਂ ਜੀ ਘੁੰਮਣ ਫਿਰਨ ਗਏ ਰਿਹਾ ਕਰਾਂਗੇ। ਪਰ ਉਦਾਂ ਦਾ ਕੁਝ ਵੀ ਨਹੀਂ ਸੀ। ਘਰ ਵਾਲਾ ਵੀ ਜ਼ਿੰਮੇਵਾਰ ਬੰਦਾ ਸੀ। ਪਿਓ ਨਾਲ ਸਲਾਹ ਕੀਤੀ ਤੇ ਨੇੜੇ ਮਿਲਦੀ ਦੋ ਕਿੱਲੇ ਜ਼ਮੀਨ ਲੈ ਲਈ। ਸਾਰਾ ਪੈਸਾ ਝੋਕ ਦਿੱਤਾ ਤੇ ਹੋਰ ਵੀ ਫੜ ਫੜਾ ਕੇ ਰਜਿਸਟਰੀ ਕਰਾ ਲਈ। ਘਰ ਵਾਲੇ ਨੇ ਪੰਮੀ ਕੋਲ ਗੱਲ ਕੀਤੀ ਕਿ ਹੁਣ ਜ਼ਮੀਨ ਲਈ ਆ ਤੇ ਇੱਕ ਦੋ ਸਾਲ ਖਰਚੇ ਬਹੁਤ ਸੰਕੋਚ ਕੇ ਕਰਨੇ ਆ, ਦੇਣ ਲੈਣ ਨਿਬੇੜ ਲਈਏ ਇੱਕ ਵਾਰ। ਪੰਮੀ ਨੇ ਅੱਗਿਓਂ ਆਖਿਆ, ਕਿੱਲਾ ਲੈ ਲੈਂਦੇ, ਦੋ ਕਿਉਂ ਲਏ, ਔਖੇ ਹੋਣ ਦੀ ਕੀ ਲੋੜ ਸੀ? ਘਰ ਵਾਲਾ ਕਹਿੰਦਾ, ਪੈਲੀਆਂ ਔਖੇ ਹੋ ਕੇ ਬਣਦੀਆਂ, ਸਿੱਝਦੇ ਸਰੀਰਾਂ ਨੂੰ ਨਹੀਂ, ਜਾਇਦਾਦਾਂ ਨੂੰ ਹੁੰਦੇ ਆ। ਪਰ ਪੰਮੀ ਲਈ ਇਹ ਸਭ ਸਮਝਣਾ ਔਖਾ ਸੀ। ਉਹਨੂੰ ਲੱਗਣਾ ਮੇਰੀ ਪੁੱਛ-ਗਿੱਛ ਘੱਟ ਆ, ਸ਼ਾਇਦ ਮੈਨੂੰ ਸਿਰਫ ਚਾਵਾਂ ਬਣਾਉਣ ਲਈ ਰੱਖਿਆ। ਸੱਸ ਨਾਲ ਖਾਰ ਇਸੇ ਕਰਕੇ ਹੋਣ ਲੱਗੀ ਕਿ ਉਹਦੀ ਹਰ ਮਸਲੇ 'ਚ ਸਲਾਹ ਲਈ ਜਾਂਦੀ ਸੀ। ਉਹ ਇਸ ਕਰਕੇ ਕਿਉਂਕਿ ਪਿਛਲੇ ਤੀਹ ਸਾਲ ਤੋਂ ਲਗਾਤਾਰ ਉਹ ਕਦੇ ਵੀ ਪੰਜ ਵੱਜ ਕੇ ਪੰਜ ਮਿੰਟ ਤੇ ਨਹੀਂ ਸੀ ਉੱਠੀ। ਪੰਜ ਮਤਲਬ ਪੂਰੇ ਪੰਜ, ਭਾਵੇਂ ਸਿਰ ਦੁਖਦਾ ਤੇ ਭਾਵੇਂ ਬੁਖਾਰ, ਭਾਵੇਂ ਦਸਾਂ ਬੰਦਿਆਂ ਦਾ ਪ੍ਰਸ਼ਾਦਾ ਤਿਆਰ ਕਰਨਾ ਹੋਣਾ, ਉਹਦੇ ਮੱਥੇ ਤੇ ਮੁੜਕਾ ਤਾਂ ਆ ਜਾਣਾ ਪਰ ਤਿਉੜੀ ਨਾ ਆਉਣੀ। ਪੱਠੇ ਵੀ ਵੱਢ ਕੁਤਰ ਦੇਣੇ, ਖੇਤੀ ਦੇ ਕੰਮ ਕਰਵਾਉਣੇ, ਕਣਕਾਂ ਭੜੋਲਿਆਂ 'ਚ ਭਰਨੀਆਂ, ਭਈਆਂ ਦੀ ਚਾਹ ਰੋਟੀ, ਉਹ ਵੀ ਇੱਕ ਦੋ ਦਿਨ ਨਹੀਂ, ਸਾਲਾਂ ਦੇ ਸਾਲ ਬਿਨਾਂ ਕਿਸੇ ਛੁੱਟੀ। ਪੁੱਛ-ਗਿੱਛ ਕਿਤੇ ਐਵੇਂ ਹੋ ਜਾਂਦੀ ਆ? ਵੱਡੇ ਘਰ ਦੀ ਬੁੜੀ ਅਖਵਾਉਣਾ ਕਿਤੇ ਐਵੇਂ ਪਿਆ ਆ? ਜਿਹੜੀਆਂ ਹਵੇਲੀਆਂ ਦੀਆਂ ਮਾਲਕਣਾਂ ਜਾਂ ਵੱਡੇ ਘਰਾਂ ਦੀਆਂ ਬੁੜੀਆਂ ਵਿਆਹਾਂ ਸ਼ਾਦੀਆਂ 'ਚ ਸੋਨੇ ਨਾਲ ਲੱਦੀਆਂ ਵੇਖ ਲੈਂਦੇ ਆ, ਉਹ ਸਿਰਫ ਉਦਣ ਹੀ ਹੁੰਦੀਆਂ ਆ। ਦੋ ਬੰਦਿਆਂ ਜਿੰਨਾ ਕੰਮ ਕੱਲੀਆਂ ਕਰ ਲੈਂਦੀਆਂ ਤੇ ਕਰਨਾ ਪੈਂਦਾ ਆ ਜੇ ਪੁੱਛ-ਗਿੱਛ ਬਣਾਉਣੀ। ਖੈਰ, ਪੰਮੀ ਦੀ ਨਨਾਣ ਨੇ ਪੰਮੀ ਦੇ ਭਰਾ ਲਈ ਕੁੜੀ ਦੀ ਦੱਸ ਪਾਈ। ਭਰਾ ਸੋਹਣਾ ਸੁਨੱਖਾ ਬਹੁਤ ਸੀ, ਪਰ ਕੁੜੀ ਵਾਲੇ ਨਾਂਹ ਕਰ ਗਏ, ਅਖੇ ਜਾਇਦਾਦ ਘੱਟ ਆ। ਸਮਝ ਲੱਗ ਗਈ ਕਿ ਘਰ ਵਾਲਾ ਕਹਿੰਦਾ ਹੁੰਦਾ ਸਲਾਮਾਂ ਮੂੰਹਾਂ ਨੂੰ ਨਹੀਂ, ਜਾਇਦਾਦਾਂ ਨੂੰ ਹੁੰਦੀਆਂ। ਇੱਕਦਮ ਪੰਮੀ ਸਿਆਣੀ ਹੋ ਗਈ। ਬਸ ਸਿਆਣੇ ਹੁੰਦਿਆਂ ਹੀ ਪੁੱਛ-ਗਿੱਛ ਵਧਣ ਲੱਗੀ। ਨਿਆਣੇ ਵੱਡੇ ਹੋ ਗਏ ਤੇ ਸੱਸ ਹੁਣ ਉਸ ਜ਼ੋਰ 'ਚ ਨਾ ਰਹੀ। ਜ਼ਿੰਮੇਵਾਰੀਆਂ ਜਿਹੜੀਆਂ ਪਹਿਲਾਂ ਪੰਮੀ ਦੀ ਸੱਸ ਕੋਲ ਸੀ, ਹੌਲੀ-ਹੌਲੀ ਪੰਮੀ ਤੇ ਆਣ ਪਈਆਂ। ਪਤਾ ਲੱਗਿਆ ਸੱਸ ਜਦੋਂ ਨੂੰਹ ਸੀ, ਉਹਦੇ ਵੀ ਸੁਪਨੇ ਉਦਾਂ ਹੀ ਸੀ। ਬਸ ਘਰਾਂ ਦੇ ਮਾਹੌਲ ਉਹਨਾਂ ਨੂੰ ਵੱਡੀਆਂ ਬਣਾ ਦਿੰਦੇ ਆ, ਤੜਕੇ ਉੱਠਣ ਲਾ ਦਿੰਦੇ ਆ। ਜਿਹੜੀ ਪੰਮੀ ਵੱਡੇ ਘਰ ਦੀ ਨੂੰਹ ਬਣ ਕੇ ਆਈ ਸੀ, ਹੁਣ ਉਹ ਵੱਡੇ ਘਰ ਦੀ ਬੁੜੀ ਬਣ ਗਈ ਸੀ, ਕਿਉਂਕਿ ਘਰ ਵੱਡੇ ਬਣਦੇ ਹੀ ਬੁੜੀਆਂ ਨਾਲ ਆ। ਬੁੜੀ ਨਿਕੰਮੀ ਹੋਵੇ ਤਾਂ ਜਾਇਦਾਦਾਂ ਸੁੰਗੜਨ ਲੱਗ ਪੈਂਦੀਆਂ ਤੇ ਚੱਜ ਦੀਆਂ ਭਾਗ ਲਾ ਦਿੰਦੀਆਂ।